ਰਾਤ ਨੂੰ ਆਟਾ ਗੁੰਨਦੇ ਸਮੇਂ ਬੀਬੀਆਂ ਭੈਣਾਂ ਇਹ ਬੋਲ ਕੇ ਆਟਾ ਗੁੰਨਣਾ ਸ਼ੁਰੂ ਕਰ ਦਿਓ, ਫਿਰ ਦੇਖੋ ਚਮਤਕਾਰ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ, ਰਾਤ ਨੂੰ ਆਟਾ ਗੁੰਨਦੇ ਸਮੇਂ ਬੀਬੀਆਂ ਭੈਣਾਂ ਇਹ ਬੋਲ ਕੇ ਆਟਾ ਗੁੰਨਣਾ ਸ਼ੁਰੂ ਕਰ ਦਿਓ, ਫਿਰ ਦੇਖੋ ਚਮਤਕਾਰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਚਨ ਕਿਵੇਂ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦੇ ਨੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, Gurkirpa ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਮਾਵਾਂ ਭੈਣਾਂ ਆਪਣੀ ਰਸੋਈ ਦੇ ਵਿੱਚ ਆਟਾ ਗੁੰਨਦੀਆਂ ਨੇ ਤੇ ਉਹ ਘਰ ਦਾ ਕੰਮਕਾਰ ਵੀ ਕਰਦੀਆਂ ਨੇ। ਇਸ ਗੱਲ ਨੂੰ ਜ਼ਰੂਰ ਆਪਣੇ ਮਾਈਂਡ ਵਿੱਚ ਸੈੱਟ ਕਰ ਲਿਓ ਕਿ ਜਦੋਂ ਵੀ ਘਰ ਦੀ ਰਸੋਈ ਵਿੱਚ ਆਟਾ ਗੁੰਨਣਾ, ਜਿਵੇਂ ਪਾਣੀ ਪਾ ਕੇ ਆਟੇ ਨੂੰ ਗੁੰਨਿਆ ਜਾਂਦਾ ਹੈ, ਉਸ ਤਰ੍ਹਾਂ ਇੱਕ ਆਟਾ ਆਪਣਾ ਰੂਪ ਲੈ ਲੈਂਦਾ। ਹੁਣ ਜਿਹੜਾ ਆਟਾ ਅਲੱਗ-ਅਲੱਗ ਸੀ ਉਹ ਇਕੱਠਾ ਹੋ ਗਿਆ। ਇਸ ਤਰ੍ਹਾਂ ਆਪਣੇ ਮਨ ਨੂੰ ਵੀ ਇਕੱਠਾ ਕਰਨਾ ਹੈ, ਆਪਣੇ ਪਰਿਵਾਰ ਨੂੰ ਵੀ ਇਕੱਠਾ ਕਰਨਾ, ਰਿਸ਼ਤਿਆਂ ਨੂੰ ਵੀ ਇਕੱਠਾ ਕਰਨਾ, ਜਿਹੜੇ ਟੁੱਟੇ ਹੋਏ ਉਹਨਾਂ ਨੂੰ ਇਕੱਠਾ ਕਰਨਾ, ਜਿਹੜਾ ਮਨ ਚੁਗਲੀਆਂ ਕਰਕੇ ਫਟ ਚੁੱਕਿਆ ਉਹਨੂੰ ਮਨ ਨੂੰ ਇਕੱਠਾ ਕਰਨਾ ਹੈ। ਹੁਣ ਇਸ ਚੀਜ਼ ਤੋਂ ਇੱਕ ਸਮਝਣ ਵਾਲੀ ਗੱਲ ਹੈ, ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਇੱਕ ਭੈਣ ਇੱਕ ਬੀਬੀ ਦੇ ਹੱਥ ਦੇ ਵਿੱਚ ਇੰਨੀ ਤਾਕਤ ਹੈ ਕਿ ਉਹ ਪੂਰੇ ਪਰਿਵਾਰ ਨੂੰ ਜੋੜ ਸਕਦੀ ਹੈ ਤੇ ਉਹ ਪੂਰੇ ਪਰਿਵਾਰ ਨੂੰ ਤੋੜ ਵੀ ਸਕਦੀ ਹੈ। ਇਹ ਵੀ ਉਹਦੇ ਹੱਥ ਵਿੱਚ ਕਲਾ ਹੈਗੀ ਆ। ਆਪਾਂ ਵੇਖਦੇ ਹਾਂ ਨਾ, ਕਈ ਬੀਬੀਆਂ ਭੈਣਾਂ ਦੇ ਪੈਰੋਂ ਪਰਿਵਾਰ ਜੁੜ ਜਾਂਦੇ ਨੇ, ਕਈਆਂ ਦੇ ਜਿਹੜੇ ਨੇ ਪਰਿਵਾਰ ਮਾੜੀ ਸੰਗਤ ਕਰਕੇ ਉਹ ਟੁੱਟ ਜਾਂਦੇ ਨੇ, ਉਹ ਪਰਿਵਾਰਾਂ ਨੂੰ ਤੋੜ ਦਿੰਦੀਆਂ ਨੇ। ਹੁਣ ਗੱਲ ਕੀ ਹੈ? ਗੱਲ ਇੱਥੇ ਇੱਕ ਇਕੱਲੀ ਬੀਬੀ ਭੈਣ ਦੀ ਨਹੀਂ, ਗੱਲ ਦੂਸਰੇ ਪਰਿਵਾਰਕ ਮੈਂਬਰਾਂ ਦੀ ਵੀ ਹੁੰਦੀ ਹੈ। ਕਈ ਜੁੜਨਾ ਵੀ ਨਹੀਂ ਚਾਹੁੰਦੇ ਹੁੰਦੇ, ਚਲੋ ਗੱਲ ਵੱਖਰੀ ਹੈ। ਮੈਂ ਦੋਨੋਂ ਤਰਫੀ ਬੇਨਤੀ ਤਾਂ ਕਰਦੀ ਹੁੰਦੀ, ਕਿਉਂਕਿ ਇੱਕ ਤਰਫੇ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ, ਹਾਲਾਂਕਿ ਸਾਰਿਆਂ ਨੂੰ ਇੱਕ ਤੱਕੜੀ ਵਿੱਚ ਨਹੀਂ ਤੋਲਿਆ ਜਾ ਸਕਦਾ। ਸੋ ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਕਿਹਾ ਸੀ, ਕਹਿੰਦੇ ਇੱਕ ਬੀਬੀ ਭੈਣ ਜਦੋਂ ਪ੍ਰਸ਼ਾਦਾ ਤਿਆਰ ਕਰਦੀ ਹੈ, ਉਹ ਪ੍ਰਸ਼ਾਦਾ ਤਿਆਰ ਕਰਨ ਵੇਲੇ ਕਹਿੰਦੇ ਜੇਕਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੇ ਜਾਂ ਮੂਲ ਮੰਤਰ ਦਾ ਜਾਪ ਕਰੇ, ਗੁਰਬਾਣੀ ਦਾ ਜਾਪ ਕਰੇ, ਕਹਿੰਦੇ ਜਿਹੜਾ ਉਹ ਪ੍ਰਸ਼ਾਦਾ ਤਿਆਰ ਹੋਣਾ, ਉਹਦਾ ਪ੍ਰਭਾਵ ਨਾ ਬਾਣੀ ਦਾ ਉਹਦੇ 'ਤੇ ਆ ਜਾਣਾ, ਛਕਣ ਵਾਲਾ ਜੁੜੇਗਾ। ਜਿਵੇਂ ਫਿਰ ਉਹ ਪ੍ਰਸ਼ਾਦਾ ਤਿਆਰ ਹੋਇਆ, ਉਵੇਂ ਛਕਣ ਵਾਲੇ ਦੇ ਮਨ 'ਤੇ ਛਾਪ ਪਵੇਗੀ ਤੇ ਉਹ ਗੁਰੂ ਨਾਲ ਜੁੜਨ ਲਈ ਆਪਣੇ ਆਪ ਤਿਆਰ ਹੋਵੇਗਾ। ਪਰ ਨਹੀਂ, ਸਾਡੀਆਂ ਬੀਬੀਆਂ ਭੈਣਾਂ ਤਾਂ ਨਾਟਕ ਦੇਖਦੇ ਹੋਏ ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਇੱਕ ਦੂਜੇ ਨਾਲ ਗੱਲਾਂ ਕਰਦੀਆਂ ਹੋਈਆਂ ਤਿਆਰ ਕਰਦੀਆਂ ਨੇ। ਮੈਂ ਤੇ ਹੈਰਾਨ ਹੋਈ ਜਦੋਂ ਇੱਕ ਭੈਣ ਉਹ ਪ੍ਰਸ਼ਾਦਾ ਤਿਆਰ ਕਰੇ, ਰੋਟੀ ਤਵੇ 'ਤੇ ਪਾਇਆ ਕਰੇ ਤੇ ਇੱਕ ਪੇੜਾ ਕਰਿਆ ਕਰੇ, ਫਿਰ ਆ ਕੇ ਟੀਵੀ ਕੰਨੀ ਝਾਤ ਮਾਰਿਆ ਕਰੇ ਵੀ ਕੀ ਚੱਲ ਰਿਹਾ, ਸੀਰੀਅਲ ਮਿਸ ਨਾ ਹੋ ਜਾਏ ਕਿਤੇ। ਹੁਣ ਜਿਹੋ ਜਿਹਾ ਖਾਈਏ ਅੰਨ ਤੇ ਉਹੋ ਜਿਹਾ ਹੋਵੇ ਮਨ। ਫਿਰ ਹੁਣ ਸੀਰੀਅਲ ਵੇਖ ਕੇ ਚੁਗਲੀਆਂ ਕਰਕੇ ਕੀਤਾ ਪਕਾਇਆ ਹੋਇਆ ਅੰਨ, ਤੇ ਫਿਰ ਉਹ ਬੰਦੇ ਦਾ ਮਨ ਤੇ ਖਿੰਡਣਾ ਹੀ ਹੋਇਆ। ਪੂਰੇ ਪਰਿਵਾਰ ਦੇ ਫਿਰ ਮੂੰਹ ਤੇ ਅੱਡ ਅੱਡ ਹੋਣਾ ਹੀ ਆ। ਲੜਾਈਆਂ ਝਗੜੇ ਕਿਉਂ ਵੱਧ ਗਏ? ਬਰਕਤਾਂ ਕਿਉਂ ਖਤਮ ਹੋ ਗਈਆਂ? ਉਹਨਾਂ ਦਾ ਇੱਕ ਕਾਰਨ ਇਹ ਵੀ ਹੈ। ਇਹ ਵੀ ਚੀਜ਼ਾਂ ਨੇ, ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਹੈ। ਇਹ ਕਿਸੇ 'ਤੇ ਤਰਕ ਦਬਾਅ ਨਹੀਂ, ਮੈਨੂੰ ਫਿਰ ਕਹਿਣਾ ਜਿਹਾ ਪੈ ਰਿਹਾ, ਇਹ ਕਿਸੇ 'ਤੇ ਤਰਕ ਦਬਾਅ ਨਹੀਂ। ਕਹਿ ਰਹੇ ਨੇ ਬਾਬਾ ਜੀ ਨੇ ਤੇਰੇ ਬਾਰੇ ਬੋਲਤਾ ਜੀ ਭਾਈ ਸਾਹਿਬ, ਤੇ ਤੈਨੂੰ ਕਹੀ ਜਾਂਦੇ ਆ। ਨਹੀਂ ਪਿਆਰਿਓ, ਇਹ ਕਿਸੇ ਨੂੰ ਕਹਿਣ ਕਹਾਉਣ ਦੀ ਗੱਲ ਨਹੀਂ, ਇਹ ਸਮਝਦਾਰੀ ਦਾ ਵਿਸ਼ਾ। ਆਪਣੇ ਆਪਣੇ ਅੰਦਰ ਝਾਤ ਮਾਰੀਏ ਕਿ ਸਾਡੇ ਵਿੱਚ ਇਹ ਚੀਜ਼ਾਂ ਹਨ ਤੇ ਨਾ ਹੈਗੀਆਂ ਨੇ।
ਸਾਧ ਸੰਗਤ ਜੀ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਖਤਮ ਕਰਕੇ, ਮੈਂ ਕਹਿੰਦੀ ਕਿ 10 ਕੁ ਦਿਨ ਇੱਕ ਸਾਈਡ ਕਰਕੇ ਅਸੀਂ ਐਵੇਂ ਕਰਕੇ ਵੇਖ ਲਈਏ, ਉਹ ਦਿਨਾਂ ਦਾ ਅੰਤਰ ਵੇਖਿਓ ਤੇ ਬਾਕੀ ਦਿਨਾਂ ਦਾ ਅੰਤਰ ਵੇਖਿਓ, ਤੁਹਾਨੂੰ ਆਪਣੇ ਆਪ ਸਮਝ ਆ ਜਾਵੇਗਾ। ਬਹੁਤਾ ਤੇ ਬੋਲਣ ਦੀ ਜ਼ਰੂਰਤ ਹੀ ਹੈ ਨਹੀਂ ਪ੍ਰਸ਼ਾਦਾ ਤਿਆਰ ਕਰਨਾ। ਜਿਵੇਂ ਹੁਣ ਆਟਾ ਖਿੰਡਿਆ ਹੋਇਆ ਸੀ, ਉਹਨੂੰ ਗੁੰਨ ਕੇ ਅਸੀਂ ਇਕੱਠਾ ਕਰਤਾ। ਇਸੇ ਤਰ੍ਹਾਂ ਖਿੰਡੇ ਹੋਏ ਮਨ ਨੂੰ ਬਾਣੀ ਦੇ ਨਾਲ ਇਕੱਠਾ ਕਰਨਾ ਤੇ ਜਿਹੜਾ ਪਰਿਵਾਰ ਇਕੱਠਾ ਹੋਣਾ ਨਾ ਬਾਣੀ ਦੇ ਨਾਲ, ਉਹ ਤੁਸੀਂ ਆਪ ਦੇਖ ਕੇ ਖੁਸ਼ ਹੋਵੋਗੇ। ਐਸੀ ਗੁਰੂ ਨੇ ਕਿਰਪਾ ਕਰ ਦੇਣੀ ਹੈ, ਐਸੀ ਸਤਿਗੁਰ ਨੇ ਮਿਹਰ ਕਰ ਦੇਣੀ ਹੈ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਿਓ ਪਿਆਰਿਓ ਬੀਬੀਆਂ ਭੈਣਾਂ, ਅੱਜ ਤੋਂ ਹੀ ਇਹ ਗੱਲਾਂ ਨੂੰ ਫੋਲੋ ਕਰਿਓ। ਮੂਲ ਮੰਤਰ ਦਾ ਜਾਪ ਕਰਿਓ, ਚਾਹੇ ਗੁਰਬਾਣੀ ਦਾ ਜਾਪ ਕਰਿਓ, ਕਿਸੇ ਵੀ ਬਾਣੀ ਦਾ ਪਾਠ ਕਰ ਲਿਓ, ਚੌਪਈ ਸਾਹਿਬ ਦਾ ਪਾਠ ਕਰ ਲਿਓ ਜਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਿਓ। ਫਿਰ ਦੇਖਿਓ ਉਸ ਤੋਂ ਬਾਅਦ ਕਿਵੇਂ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਮਾਵਾਂ ਭੈਣਾਂ ਬੀਬੀਆਂ ਦਾ ਭਲਾ ਹੋ ਸਕੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਭਲਾ ਹੋ ਸਕੇ। ਮੇਰੇ Gurkirpa ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਹੋਰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।